ਪਿਆਰੇ ਵਿਦਿਆਰਥੀਓ, ਸਾਡੇ ਅੱਜ 15ਵੇਂ ਦਿਨ ਦੇ ਵਿਖਿਆਨ ਦਾ ਸਿਰਲੇਖ ਹੈ ਮਾਤਾ ਗੁਜਰੀ ਜੀ ਸ਼ਹਾਦਤ ਦੇ ਰਾਹ ਤੇ।
ਦੀਆਂ ਅੱਖਾਂ ਚਮਕ ਰਹੀਆਂ ਸਨ। ਇਹ ਪ੍ਰਸੰਗ 3 ਦਿਨ ਜਾਰੀ ਰਿਹਾ। 3 ਦਿਨ ਉਹਨਾਂ ਨੂੰ ਰੋਜ਼ ਲੈ ਕੇ ਗਏ। ਉਹਨਾਂ ਅੱਗੇ ਪੇਸ਼ ਕੀਤਾ ਗਿਆ ਦਰਬਾਰ ਦੇ ਵਿੱਚ। ਦਰਬਾਰ ਸਾਰਾ ਭਰਿਆ ਹੋਇਆ ਸੀ, ਜਿਸ ਦੇ ਵਿੱਚ ਕਾਜ਼ੀ, ਮੁੱਲਾ, ਅਧਿਕਾਰੀ ਅਤੇ ਹੋਰ ਬੇਅੰਤ ਲੋਕ ਦਰਬਾਰ ਦੇ ਵਿੱਚ ਮੌਜੂਦ ਸਨ। ਵਜ਼ੀਰ ਖਾਨ ਨੇ ਬੱਚਿਆਂ ਨੂੰ ਵੇਖ ਕੇ ਨਰਮ ਸੁਰ ਦੇ ਵਿੱਚ ਕਿਹਾ, "ਬੱਚਿਓ, ਇਸਲਾਮ ਕਬੂਲ ਕਰ ਲਓ।" ਵਜ਼ੀਰ ਖਾਨ ਨੇ ਕਿਹਾ, ਉੱਥੇ ਉਹਨਾਂ ਦਾ ਕਾਜ਼ੀ ਸੀ ਬੈਠਾ, ਉਸਨੇ ਕਿਹਾ ਬੱਚਿਆਂ ਨੂੰ ਕਿ ਤੁਸੀਂ ਇਸਲਾਮ ਕਬੂਲ ਕਰ ਲਓ, ਅਸੀਂ ਤੁਹਾਨੂੰ ਮਹਿਲਾਂ ਦੇ ਵਿੱਚ ਰੱਖਾਂਗੇ, ਬਹੁਤ ਸਾਰੀ ਧਨ ਦੌਲਤ ਦੇਵਾਂਗੇ, ਤੁਹਾਨੂੰ ਖਜ਼ਾਨਾ ਦੇਵਾਂਗੇ, ਅਸੀਂ ਤੁਹਾਨੂੰ ਰਾਜੇ ਬਣਾ ਦੇਵਾਂਗੇ। ਪਰ ਉਹ ਨਿੱਕੇ ਜਿਹੇ ਇਹੀ ਗੱਲ ਕਹਿ ਰਿਹਾ ਸੀ ਕਿ ਤੁਸੀਂ ਇਸਲਾਮ ਧਰਮ ਕਬੂਲ ਕਰ ਲਓ, ਅਸੀਂ ਤੁਹਾਨੂੰ ਰਾਜੇ ਬਣਾ ਦੇਵਾਂਗੇ, ਤੁਹਾਨੂੰ ਬਹੁਤ ਜ਼ਿਆਦਾ ਧਨ ਦੌਲਤ ਦੇਵਾਂਗੇ, ਤੁਸੀਂ ਇਸਲਾਮ ਧਰਮ ਕਬੂਲ ਕਰ ਲਓ। ਤੇ ਉਹਨਾਂ ਨੇ ਅੱਗੋਂ ਆਖਿਆ, ਅਸੀਂ ਆਪਣੇ ਗੁਰੂ ਪਿਤਾ ਦਾ ਧਰਮ ਨਹੀਂ ਛੱਡ ਸਕਦੇ। ਜੇ ਸਾਡੇ ਗੁਰੂ ਪਿਤਾ ਨੇ ਹਿੰਦੂ ਧਰਮ ਬਚਾਵਣ ਦੇ ਲਈ ਚਾਂਦਨੀ ਚੌਕ ਵਿੱਚ ਜਾ ਕੇ ਕਰਕੇ ਉਹਨਾਂ ਦੀ ਸ਼ਰਧਾਂਜਲੀ ਜਿਹੜੀ ਉਹਨਾਂ ਨੂੰ ਦੇ ਰਹੇ ਨੇ, ਜੋ ਉਹਨਾਂ ਤੋਂ ਕੀਤੇ ਬਗੈਰ ਅਧੂਰੀ ਸੀ, ਉਹ ਕਹਿੰਦੇ ਹਨ, "बस एक हिंद में तीरथ है, बस एक हिंद में तीरथ है यात्रा के लिए, कटाए बाप ने बच्चे यहाँ खुदा के लिए, कटाए बाप ने बच्चे यहाँ खुदा के लिए।" ਸੋ ਅੱਜ ਇਹ ਅਧਿਆਏ ਅੱਜ ਪੂਰੇ ਹੋ ਗਏ ਨੇ। ਸੋ 15 ਦਿਨ ਲਗਾਤਾਰ ਤੁਸੀਂ ਗੁਰੂ ਸਾਹਿਬ ਜੀ ਦੀ ਜੀਵਨੀ ਬਾਰੇ ਪੜ੍ਹਿਆ, ਉਹਨਾਂ ਦੇ ਪੋਤਰਿਆਂ ਬਾਰੇ ਪੜ੍ਹਿਆ, ਕਿਵੇਂ ਉਹਨਾਂ ਦੀ ਸ਼ਹੀਦੀ ਹੋਈ। ਸੋ ਬੇਟਾ ਜੀ, ਇਹਨਾਂ ਤੋਂ ਸਾਨੂੰ ਜੋ ਵੀ ਸਿੱਖਿਆਵਾਂ ਮਿਲਦੀਆਂ ਹਨ, ਅਸੀਂ ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਧਾਰਨਾ ਹੈ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਰਾਤ ਮੋਰਿੰਡੇ ਜੇਲ੍ਹ ਦੇ ਵਿੱਚ ਰੱਖਿਆ ਗਿਆ। ਅਗਲੇ ਦਿਨ ਬੇੜੀਆਂ ਦੇ ਵਿੱਚ ਜਕੜ ਕੇ ਮੋਰਿੰਡੇ ਤੋਂ ਸਰਹੰਦ ਲਿਆਂਦਾ ਗਿਆ ਅਤੇ ਠੰਡੇ ਬੁਰਜ ਵਿੱਚ ਕੈਦ ਕੀਤਾ ਗਿਆ। ਇੱਕ ਉੱਚੀ ਇਮਾਰਤ ਜਿੱਥੇ ਸਿਰਫ ਕੜਾਕੇ ਦੀ ਅੱਤ ਦੀ ਠੰਡ ਸੀ, ਸਿਰ ਤੇ ਕੋਈ ਛੱਤ ਨਹੀਂ ਸੀ, ਸਗੋਂ ਖੁੱਲ੍ਹੇ ਆਸਮਾਨ ਤੇ ਬਰਫ਼ ਵਰਗਾ ਠੰਡਾ ਫਰਸ਼ ਤੇ ਕੰਧਾਂ ਸਨ। ਜੋ ਬੱਚੇ ਫਤਿਹਗੜ੍ਹ ਸਾਹਿਬ ਗਏ ਨੇ, ਉਹਨਾਂ ਨੇ ਦੇਖਿਆ ਵੀ ਹੋਏਗਾ ਕਿ ਉੱਥੇ ਅੱਜ ਵੀ ਉਹ ਠੰਡਾ ਬੁਰਜ ਜੋ ਹੈ ਉਹ ਸੁਸ਼ੋਭਿਤ ਹੈ। ਮਾਤਾ ਗੁਜਰੀ ਜੀ ਸਾਰੇ ਰਾਤ ਪੋਤਰਿਆਂ ਨੂੰ ਆਪਣੀ ਗੋਦ ਦੇ ਵਿੱਚ ਲੈ ਕੇ ਸਾਖੀਆਂ ਸੁਣਾਉਂਦੇ ਤੇ ਗੁਰਬਾਣੀ ਦੇ ਸ਼ਬਦ ਗਾਉਂਦਿਆਂ ਹੌਸਲਾ ਦਿੰਦੇ ਰਹਿੰਦੇ। ਉਹਨਾਂ ਨੇ ਬੱਚਿਆਂ ਨੂੰ ਇਹੀ ਸਮਝਾਇਆ, ਸੰਸਕਾਰ ਕਰਨ ਦੇ ਲਈ ਵੀ ਜ਼ਮੀਨ ਨਾ ਦਿੱਤੀ, ਪਰ ਸੱਚੇ ਗੁਰੂ ਦੇ ਸੇਵਕ ਸਨ ਇੱਕ, ਦੀਵਾਨ ਟੋਡਰਮਲ ਜੀ, ਜਿਨ੍ਹਾਂ ਨੇ ਉੱਥੇ 6 ਫੁੱਟ ਜ਼ਮੀਨ ਸੋਨੇ ਦੀਆਂ ਮੋਹਰਾਂ ਰੱਖ ਕੇ ਬਦਲੇ ਦੇ ਵਿੱਚ ਖਰੀਦ ਲਈ। ਫਿਰ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ, ਜਿੱਥੇ ਅੱਜ ਵੀ ਗੁਰਦੁਆਰਾ ਸਾਹਿਬ ਜੋਤੀ ਸਰੂਪ ਸੁਸ਼ੋਭਿਤ ਹੈ। ਮਾਤਾ ਗੁਜਰੀ ਜੀ ਦੀ ਪ੍ਰੇਰਨਾ ਅਤੇ ਸਿੱਖਿਆ ਨੇ ਸਾਹਿਬਜ਼ਾਦਿਆਂ ਨੂੰ ਧਰਮ ਦੀ ਖਾਤਰ ਆਪਣੀ ਸ਼ਹਾਦਤ ਦੇਣ ਦੇ ਰਾਹ ਤੋਰਿਆ ਅਤੇ ਖੁਦ ਵੀ ਉਹ ਸ਼ਹੀਦੀ ਪ੍ਰਾਪਤ ਕਰ ਗਏ। ਉਹ ਸਿਰਫ ਇੱਕ ਮਾਂ ਨਹੀਂ ਸਨ, ਉਹ ਸਿਰਫ ਇੱਕ ਮਾਂ ਹੀ ਨਹੀਂ ਸਨ, ਸਗੋਂ ਉਹ ਸਹਿਣਸ਼ੀਲਤਾ, ਪ੍ਰੇਮ, ਹੌਸਲੇ ਅਤੇ ਅਣਖ ਦੀ ਜੀਵੰਤ ਮਿਸਾਲ ਸਨ। 19ਵੀਂ ਸਦੀ ਦੇ ਅੰਤਲੇ ਸਮੇਂ ਸੰਨ 1870 ਈਸਵੀ ਦੇ ਵਿੱਚ ਲਾਹੌਰ ਵਿੱਚ ਪੈਦਾ ਹੋਏ ਮਿਰਜ਼ਾ ਅੱਲਾ ਯਾਰ ਖਾਂ ਜੋਗੀ ਨੇ ਦੋ ਲੰਬੀਆਂ ਕਵਿਤਾਵਾਂ ਦੇ ਵਿੱਚ ਉਹਨਾਂ ਬਾਰੇ ਲਿਖਿਆ ਹੈ। ਮਾਤਾ ਜੀ, ਦਸ਼ਮੇਸ਼ ਪਿਤਾ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਆਪਣੀ ਸ਼ਰਧਾਂਜਲੀ ਉਹਨਾਂ ਨੇ ਸ਼ਹੀਦੀ ਜੋ ਹੈ ਉਹ ਲਾਮਿਸਾਲ ਹੈ। ਤੁਸੀਂ ਨਾ ਮੰਨੇ ਤਾਂ ਤੁਹਾਨੂੰ ਜ਼ਿੰਦਾ ਕੰਧਾਂ ਦੇ ਵਿੱਚ ਚਿਣ ਦਿੱਤਾ ਜਾਵੇਗਾ। ਬਾਬਾ ਫਤਿਹ ਸਿੰਘ ਜੀ ਨੇ ਬੜੇ ਹੀ ਹੌਸਲੇ ਨਾਲ ਕਿਹਾ, ਮੌਤ ਸਾਨੂੰ ਡਰਾ ਨਹੀਂ ਸਕਦੀ, ਮੌਤ ਸਾਨੂੰ ਡਰਾ ਨਹੀਂ ਸਕਦੀ। ਅਸੀਂ ਆਪਣੇ ਦਾਦਾ ਸ੍ਰੀ ਗੁਰੂ ਤੇਗ਼ ਬਹਾਦਰ ਜੀ ਦੇ ਦੱਸੇ ਹੋਏ ਰਾਹ ਤੇ ਹੀ ਚੱਲਾਂਗੇ। ਇਹ ਸੁਣ ਕੇ ਦਰਬਾਰ ਦੇ ਵਿੱਚ ਖੜ੍ਹੇ ਸਾਰੇ ਹੀ ਅਲੰਕਾਰ, ਕਾਜ਼ੀ ਸਾਰੇ ਬੜੇ ਹੈਰਾਨ ਹੋਏ ਕਿ ਬੱਚਿਆਂ ਦਾ ਇੰਨਾ ਵੱਡਾ ਹੌਸਲਾ ਕਿ ਇਹ ਧਨ ਦੌਲਤ ਨੂੰ ਵੀ ਠੁਕਰਾ ਰਹੇ ਨੇ, ਇਹਨਾਂ ਨੂੰ ਮੌਤ ਦੀ ਕੋਈ ਪਰਵਾਹ ਨਹੀਂ ਹੈ। ਸੁੱਚਾ ਨੰਦ ਨੇ ਕਿਹਾ, ਇਹ ਸਪੋਲੀਏ ਹਨ। ਸਪੋਲੀਏ ਮੀਨਸ ਸੱਪ ਦੇ ਬੱਚੇ ਹਨ, ਜਿਹੜੇ ਕਿ ਵੱਡੇ ਹੋ ਕੇ ਸਾਨੂੰ ਡੰਗਣਗੇ। ਇਸ ਲਈ ਇਹਨਾਂ ਸਪੋਲੀਆਂ ਨੂੰ ਮਸਲ ਦਿੱਤਾ ਜਾਣਾ ਹੀ ਸਾਡੇ ਲਈ ਫਾਇਦੇਮੰਦ ਰਹੇਗਾ। ਕਾਜ਼ੀ ਨੇ ਵੀ ਕਿਹਾ ਕਿ ਇਹ ਬੱਚੇ ਅਡੋਲ ਨੇ, ਸਾਡੀ ਇਹ ਕਦੇ ਵੀ ਨਹੀਂ ਮੰਨਣਗੇ, ਇਸ ਲਈ ਇਹਨਾਂ ਨੂੰ ਸਜ਼ਾ-ਏ ਮੌਤ ਹੋਣੀ ਚਾਹੀਦੀ ਹੈ। ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ, ਉਹਨਾਂ ਨੂੰ ਬਹੁਤ ਜ਼ਿਆਦਾ ਲਾਲਚ ਦਿੱਤੇ ਗਏ, ਪਰ ਗੁਰੂ ਕੇ ਲਾਲ ਅਟਲ ਰਹੇ। ਤਾਂ ਫਿਰ ਫੈਸਲਾ ਹੋਇਆ ਕਿ ਇਹਨਾਂ ਬੱਚਿਆਂ ਨੂੰ ਜ਼ਿੰਦਾ ਹੀ ਦੀਵਾਰ ਦੇ ਵਿੱਚ ਚਿਣ ਦਿੱਤਾ ਜਾਏਗਾ। ਇੱਟਾਂ ਚਿਣਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ, ਕੰਧ ਉੱਚੀ ਹੁੰਦੀ ਗਈ, ਪਰ ਬੱਚਿਆਂ ਦੇ ਬੁੱਲ੍ਹਾਂ ਤੇ ਸਿਰਫ ਵਾਹਿਗੁਰੂ ਦਾ ਨਾਮ ਸੀ। ਲੋਕਾਂ ਦੀਆਂ ਅੱਖਾਂ ਵਿੱਚ ਹੰਝੂ ਵਹਿਣ ਲੱਗੇ, ਪਰ ਇੰਨੀ ਨਿੱਕੀ ਉਮਰੇ ਵੀ ਉਹ ਅਡੋਲ ਖੜ੍ਹੇ ਸਨ। ਉਹਨਾਂ ਦੀਆਂ ਅੱਖਾਂ ਵਿੱਚ ਡਰ ਨਹੀਂ ਸੀ, ਸਿਰਫ ਚਮਕ ਸੀ। ਉਹ ਰੂਹਾਨੀ ਨੂਰ ਸੀ ਉਹਨਾਂ ਦੀਆਂ ਅੱਖਾਂ ਵਿੱਚ, ਉਹ ਡਰ ਨਹੀਂ ਰਹੇ ਸੀ। ਜਿਵੇਂ ਜਿਵੇਂ ਕੰਧ ਉੱਪਰ ਹੁੰਦੀ ਗਈ, ਉਹ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਰਹੇ। ਅੰਤ ਵਿੱਚ ਜਦੋਂ ਉਹਨਾਂ ਨੂੰ ਕੰਧਾਂ ਦੇ ਵਿੱਚ ਚਿਣ ਦਿੱਤਾ ਗਿਆ, ਤਾਂ ਉਹ ਸ਼ਹੀਦੀਆਂ ਪਾ ਕੇ ਸਦਾ ਹੀ ਲਈ ਇਤਿਹਾਸ ਦੇ ਵਿੱਚ ਅਮਰ ਹੋ ਗਏ। ਇਹ ਖਬਰ ਜਦੋਂ ਮਾਤਾ ਗੁਜਰੀ ਤੱਕ ਪਹੁੰਚੀ ਤਾਂ ਉਹਨਾਂ ਨੇ ਅਰਦਾਸ ਕੀਤੀ, ਹੇ ਵਾਹਿਗੁਰੂ, ਮੇਰੇ ਪੋਤਰਿਆਂ ਦੀ ਸ਼ਹੀਦੀ ਨੂੰ ਪ੍ਰਵਾਨ ਕਰਨਾ।
ਠੰਡੇ ਬੁਰਜ ਵਿੱਚ ਹੀ ਮਾਤਾ ਗੁਜਰੀ ਜੀ ਦੀ ਵੀ ਸ਼ਹੀਦੀ ਹੋ ਗਈ। ਉਹ ਵੀ ਸਿੱਖੀ ਸਿਦਕ ਤੇ ਕਦੇ ਨਹੀਂ ਡੋਲੇ ਸਨ। ਸਰਹੰਦ ਦੀ ਨਿਰਦਈ ਹਾਕਮ ਨੇ ਸਰਹੰਦ।